ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਹਾਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਜਿਹੜੀ ਅਕਤੂਬਰ ਮਹੀਨੇ ਦੇ ਵਿੱਚ ਜਾਂ ਪੰਜ ਨਵੰਬਰ ਤੱਕ ਕਣਕ ਦੀ ਬਿਜਾਈ, ਜਿਹਦੇ ਵਿੱਚ ਖਾਸ ਤੌਰ 'ਤੇ ਡੀ ਵੀ ਡਬਲਿਊ ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਤਿੰਨ ਸੌ ਸਤਾਈ, ਤਿੰਨ ਸੌ ਬੱਤੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਜਿਹੜੀਆਂ ਕਿਸਮਾਂ ਦੀ ਬਿਜਾਈ ਕੀਤੀ ਹੈ, ਜਾਂ ਡੀ ਵੀ ਡਬਲਿਊ ਦੋ ਸੌ ਬਾਈ ਵੀ ਬੀਜੀ ਹੈ ਅਤੇ ਉਹਦੇ ਵਿੱਚ ਆਪਾਂ ਡੂਢੀ ਖਾਦਾਂ ਪਾਈਆਂ ਨੇ ਡੇਢ ਸੌ ਪਰਸੈਂਟ ਜਿਹੜੀਆਂ ਆਪਾਂ ਕਹਿੰਦੇ ਹਾਂ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਦੇ ਦਰਮਿਆਨ ਜਿਹੜੀ ਰਿਕਮੈਂਡੇਸ਼ਨ ਹੈ ਆਈ ਸੀ ਆਰ ਦੀ, I I W B R Karnal ਦੀ, ਕਿ ਇਹਦੇ ਵਿੱਚ ਆਪਾਂ ਪੂਰੀ ਪੋਟੈਂਸ਼ੀਅਲ ਸਮਰੱਥਾ ਅਨੁਸਾਰ ਝਾੜ ਲੈਣ ਲਈ, ਕਿਉਂਕਿ ਇਹਨਾਂ ਦਾ ਪੋਟੈਂਸ਼ੀਅਲ ਹੈ ਜਿਹੜਾ ਅੱਸੀ ਅੱਸੀ ਮਣ ਤੱਕ ਹੈ, ਮੰਨੋ ਬੱਤੀ ਬੱਤੀ ਕੁਇੰਟਲ ਤੱਕ ਦਾ, ਅਤੇ ਆਪਾਂ ਜਿਹੜਾ ਹੈਗਾ ਜਿਵੇਂ ਪੱਚੀ ਕੁਇੰਟਲ, ਛੱਬੀ, ਸਤਾਈ, ਮਤਲਬ ਇਹਨੂੰ ਝਾੜ ਨੂੰ ਮੈਕਸੀਮਾਈਜ਼ ਪੂਰੇ ਪੋਟੈਂਸ਼ੀਅਲ ਵੱਲ ਨੂੰ ਲਿਜਾਣ ਨੂੰ, ਇਹ ਨਹੀਂ ਕਿ ਆਪਾਂ ਤੀਹ ਬੱਤੀ ਹੀ ਲੈ ਲਾਂਗੇ, ਆਪਦੇ ਵੱਲੋਂ ਪੂਰੀ ਜਿਹੜੀ ਕੋਸ਼ਿਸ਼ ਕਰਨ ਦੇ ਵਿੱਚ ਜਿਹੜਾ, ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਅਸੀਂ ਸਪਰੇਅ ਕਦੋਂ ਕਰੀਏ। ਜਿਹੜੀ ਦੋ ਸਪਰੇਆਂ ਰਿਕਮੈਂਡਡ ਆ, ਜਿਹਦੇ ਵਿੱਚ ਖਾਦਾਂ ਆਪਾਂ D A P, potash, nitrogen, urea ਖਾਸ ਤੌਰ 'ਤੇ ਜ਼ਿਆਦਾ ਪਾਉਂਦੇ ਹਾਂ ਪੱਚੀ ਅਕਤੂਬਰ ਤੋਂ ਪੰਜ ਨਵੰਬਰ, ਕਿਉਂਕਿ ਉਦੋਂ ਪਹਿਲਾਂ ਜਿਹੜਾ ਹੈਗਾ ਤਾਪਮਾਨ ਦਾ ਫਰਕ ਵੀ ਹੁੰਦਾ ਅਤੇ ਪਲੱਸ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਮਰੱਥਾ ਅਨੁਸਾਰ ਪੂਰਾ ਝਾੜ ਲੈਣ ਲਈ ਉਸ ਚੀਜ਼ ਨੂੰ ਕਿ ਇਹ ਜਿਹੜੀਆਂ ਹੈਗੀਆਂ ਵੈਜੀਟੇਟਿਵ ਗਰੋਥ ਵੱਧ ਕਰਨ, ਕਿਉਂਕਿ ਜੇ ਉਹਦੇ ਵਿੱਚ ਸਟਰੈਸ ਰਹਿੰਦੀ ਹੈ ਤਾਂ ਫਸਲ ਕਈ ਵਾਰ ਜਿਹੜੀ ਹੈਗੀ ਤੀਲਾ ਚੜ੍ਹਨ ਵੱਲ ਨੂੰ ਚਲੀ ਜਾਂਦੀ ਹੈ। ਤਾਂ ਇਹਦੇ ਵਿੱਚ ਜਿਹੜੀਆਂ ਖਾਦਾਂ ਦੀ ਰਿਕਮੈਂਡੇਸ਼ਨ ਪੂਰੀ ਡੇਢ ਗੁਣਾ ਅਤੇ ਨਾਲ ਟੈਬੂਕੋਨਾਜੋਲ ਅਤੇ ਲੀਹੋਸਿਨ ਸਪਰੇਅ, ਕਲੋਰਐਮਕੁਆਟ ਕਲੋਰਾਈਡ ਜਿਹੜਾ ਗਰੋ ਪਲਾਂਟ ਗਰੋਥ ਰੈਗੂਲੇਟਰ ਲੀਹੋਸਿਨ ਨਾਂ 'ਤੇ ਤੁਸੀਂ ਜਾਣਦੇ ਆ, ਅਤੇ ਉਹਦੀ ਸਪਰੇਅ, ਦੋ ਸਪਰੇਆਂ ਦੀ ਰਿਕਮੈਂਡੇਸ਼ਨ ਆ ਜਿਹੜੀਆਂ ਤੁਸੀਂ ਪੱਚੀ ਅਕਤੂਬਰ ਅਕਤੂਬਰ ਦੇ ਲਾਸਟ ਹਫ਼ਤੇ ਬੀਜੀ ਹੋਈ ਹੋਊਗੀ ਕਣਕ, ਤਾਂ ਉਹਦਾ ਸਮਾਂ ਆ ਗਿਆ ਪਹਿਲੀ ਸਪਰੇਅ ਦਾ, ਜਦੋਂ ਪਹਿਲੀ ਗੰਢ ਤਣੇ 'ਤੇ ਪੈਂਦੀ ਆ, ਜਿਹੜੀ ਕਿ ਤਕਰੀਬਨ ਤਕਰੀਬਨ ਤੁਸੀਂ ਮੰਨ ਕੇ ਚੱਲੋ ਪੰਜਾਹ ਪਚਵੰਜਾ ਦਿਨ ਦੇ ਨੇੜ ਤੇੜ, ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਆ, ਉਦੋਂ ਪਹਿਲੀ ਸਪਰੇਅ ਆਪਾਂ ਕਰਨੀ ਹੁੰਦੀ ਹੈ ਕਲੋਰਐਮਕੁਆਟ ਕਲੋਰਾਈਡ ਪਲੱਸ ਟੈਬੂਕੋਨਾਜੋਲ, ਜਿਹੜਾ ਫੋਲੀਕੋਨ ਦੇ ਨਾਂ 'ਤੇ ਤੁਸੀਂ ਜਾਣਦੇ ਆ। ਦੂਸਰੀ ਸਪਰੇਅ ਕਰਨੀ ਹੁੰਦੀ ਜਦੋਂ ਝੰਡਾ ਪੱਤਾ ਨਿਕਲਦਾ ਬਹੱਤਰ ਪਝੱਤਰ ਦਿਨ ਦੇ ਦਰਮਿਆਨ। ਤਾਂ ਇਹ ਜਿਹੜੀ ਸਪਰੇਅ ਆ ਤੁਸੀਂ ਡੀ ਵੀ ਡਬਲਿਊ ਕਿਸਮਾਂ 'ਚ ਕਰਨੀ ਆ, ਖਾਸ ਤੌਰ 'ਤੇ ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਤਿੰਨ ਸੌ ਸਤਾਈ ਵਗੈਰਾ ਕਿਸਮਾਂ ਦੇ ਵਿੱਚ। ਦੋ ਸੌ ਬਾਈ 'ਚ ਇਹਦੀ as per recommendation as such ਨਹੀਂ ਹੈਗੀ, ਪਰ ਜੇ ਤੁਸੀਂ ਡੂਢਾ ਜਿਹੜੀ ਖਾਦਾਂ ਪਾਈਆਂ ਨੇ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਦਰਮਿਆਨ ਬੀਜੀ ਹੈ, ਤੁਸੀਂ ਕਰ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਯੀਲਡ ਮੈਕਸੀਮਾਈਜੇਸ਼ਨ ਇਹਨੇ ਲੈ ਕੇ ਜਾਣਾ, ਇਹਨੇ ਰੀਪਰੋਡਕਟਿਵ ਫੇਜ਼ ਥੋੜ੍ਹਾ ਜਿਹਾ ਲੰਬਾ ਕਰਨਾ ਉੱਪਰ ਨੂੰ ਵਧਣ ਤੋਂ ਰੋਕ ਰੋਕ ਕੇ। ਕੋਈ ਕਿਸਾਨ ਵੀਰ ਪੀ ਬੀ ਡਬਲਿਊ ਅੱਠ ਸੌ ਛੱਬੀ ਜਾਂ ਹੋਰ ਕਿਸਮਾਂ ਬਾਰੇ ਪੁੱਛ ਰਹੇ, ਉਹਨਾਂ 'ਚ ਕਿਸਾਨ ਵੀਰੋ ਬਿਲਕੁਲ ਰਿਕਮੈਂਡੇਸ਼ਨ ਨਹੀਂ ਹੈਗੀ, ਅਤੇ ਜੇ ਰਿਕਮੈਂਡੇਸ਼ਨ ਹੈ ਨਹੀਂ ਤਾਂ ਫਿਰ ਇਹਦਾ ਮਤਲਬ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਪਲੱਸ ਜਿਹੜੀ ਨਵੰਬਰ ਪੰਜ ਨਵੰਬਰ ਤੋਂ ਬਾਅਦ ਬੀਜੀ ਹੈ, ਉਹਦੇ ਵਿੱਚ ਵੀ ਨਹੀਂ ਕਰਨੀ, ਤੁਹਾਨੂੰ ਜ਼ਰੂਰਤ ਨਹੀਂ ਹੈ, ਕਿਉਂਕਿ ਉਹਦੇ ਵਿੱਚ ਇੱਕ ਤਾਂ ਖਾਦ ਆਪਾਂ ਨੋਰਮਲ ਪਾਉਂਦੇ ਹਾਂ, ਤਾਂ ਉਹਦੇ ਵਿੱਚ ਉਹ ਜਿਹੜਾ ਵਾਧਾ ਟੈਂਪਰੇਚਰ ਦਾ ਵੀ ਟੈਂਪਰੇਚਰ ਦਾ ਵੀ ਫਰਕ ਪੈਂਦਾ, ਖਾਦ ਦਾ ਵੀ ਫਰਕ ਪੈ ਜਾਂਦਾ, ਫਿਰ ਉਹ ਵਾਧਾ ਨੋਰਮਲੀ ਉਸੇ ਤਰ੍ਹਾਂ ਹੀ ਜਾਂਦਾ, ਫੁਟਾਰ ਵੀ ਕਣਕ ਜਿਹੜੀ ਫਿਰ ਵਧੀਆ ਲੈਣ ਲੱਗ ਪੈਂਦੀ ਹੈਗੀ ਆ। ਉਦੋਂ ਪਹਿਲਾਂ ਜਿਹੜਾ ਹੁੰਦਾ ਉਹਦਾ ਉੱਚ ਤਾਪਮਾਨ ਦਾ ਅਸਰ ਹੁੰਦਾ ਅਤੇ ਪਲੱਸ ਆਪਾਂ ਖਾਦ ਉਹਦੇ ਵਿੱਚ ਪਾਉਂਦੇ ਹਾਂ ਤਾਂ ਕਿ ਉਹ ਜਿਹੜੀ ਹੈਗੀ ਆ ਵੈਜੀਟੇਟਿਵ ਗਰੋਥ ਚੰਗੀ ਤਰ੍ਹਾਂ ਲਵੇ, ਉੱਚ ਤਾਪਮਾਨ ਦਾ ਜ਼ਿਆਦਾ ਪ੍ਰਭਾਵ ਨਾ ਪਵੇ, ਤੀਲਾ ਚੜ੍ਹਨ ਵਾਲੇ ਪਾਸੇ ਨਾ ਜਾਵੇ ਉਹਦੇ ਵਿੱਚ। ਤਾਂ ਕਰਕੇ ਫਿਰ ਇਹ ਦੋ ਸਪਰੇਆਂ ਰਿਕਮੈਂਡਡ ਨੇ ਪੰਜਾਹ ਪਚਵੰਜਾ ਦਿਨ 'ਤੇ, ਦੋ ਐਮ ਐਲ ਪਰ ਲੀਟਰ Lihocin ਅਤੇ ਇੱਕ ਐਮ ਐਲ ਪਰ ਲੀਟਰ ਟੈਬੂਕੋਨਾਜੋਲ। ਮੰਨ ਲਓ ਦੋ ਸੌ ਲੀਟਰ ਪਾਣੀ 'ਚ ਦੋ ਸੌ ਐਮ ਐਲ ਟੈਬੂਕੋਨਾਜੋਲ ਜਿਹੜੀ ਫੋਲੀਕਰ ਹੁੰਦੀ ਅਤੇ ਚਾਰ ਸੌ ਐਮ ਐਲ Lihocin। ਜੇ ਘੱਟ ਡੋਜ਼ ਥੋੜ੍ਹੀ ਬਹੁਤ ਪਾਉਣੀ ਉਹ ਤੁਹਾਡੀ ਮਰਜ਼ੀ ਹੈਗੀ ਆ। ਅਤੇ ਕੋਈ ਕਿਸਾਨ ਵੀਰ ਚਮਤਕਾਰ ਬਾਰੇ ਪੁੱਛਦੇ ਹੁੰਦੇ, ਉਹ ਕਿਸਾਨ ਵੀਰ ਉਹ ਮੈਪੀਕੋਇਟ ਕਲੋਰਾਈਡ ਹੁੰਦਾ, ਉਹ ਟੈਕਨੀਕਲ ਆ ਜਿਹੜਾ, ਉਹ ਖਾਸ ਤੌਰ 'ਤੇ ਤੁਸੀਂ ਆਲੂਆਂ ਵਗੈਰਾ ਦੇ ਵਿੱਚ ਵਰਤ ਸਕਦੇ, ਇਹ 'ਚ ਵਰਤ ਸਕਦੇ, ਪਰ ਇਹਦੇ ਵਿੱਚ ਰਿਕਮੈਂਡੇਸ਼ਨ ਨਹੀਂ ਹੈਗੀ, ਉਹ ਕਲੋਰਐਮਕੋਇਟ ਕਲੋਰਾਈਡ ਦੀ ਰਿਕਮੈਂਡੇਸ਼ਨ। ਅਤੇ ਮੰਨ ਕੇ ਚੱਲੋ ਪੰਜਾਹ ਪਚਵੰਜਾ ਅਤੇ ਪਝੱਤਰ ਦਿਨ, ਬਸ ਮੋਟਾ ਜਿਹਾ ਹਿਸਾਬ ਲਾ ਲਓ, ਬਿਜਾਈ ਤੋਂ ਇੰਨੇ ਦਿਨ 'ਤੇ ਤੁਸੀਂ ਸਪਰੇਅ ਕਰ ਸਕਦੇ ਆ। ਹੋਰ ਕਿਸੇ ਕਿਸਮ 'ਤੇ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਪੰਜ ਨਵੰਬਰ ਤੋਂ ਬਾਅਦ ਜੇ ਬੀਜੀ ਆ ਫਿਰ ਕੋਈ ਜ਼ਰੂਰਤ ਨਹੀਂ, ਪਰ ਜੇ ਪੰਜ ਨਵੰਬਰ ਤੋਂ ਪਹਿਲਾਂ ਬੀਜੀ ਆ ਅਤੇ ਖਾਦਾਂ ਆਪਾਂ ਪੂਰੀ ਪ੍ਰੋਪਰ ਮਾਤਰਾ 'ਚ ਦਿੱਤੀਆਂ ਤਾਂ ਫਿਰ ਤੁਸੀਂ ਚੰਗਾ ਝਾੜ, ਬੰਪਰ ਝਾੜ ਲੈਣ ਲਈ ਇਹ ਸਪਰੇਆਂ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।